ਬਠਿੰਡਾ ਜ਼ਿਲ੍ਹੇ ਦੀ ਜਿਹੜੇ ਸਾਂਝ ਕੇਂਦਰ ਆਪਾਂ ਜ਼ਿਲ੍ਹੇ 'ਚ ਨੇ, ਉਹਨਾਂ ਦੇ ਜਿਹੜੇ ਇੰਚਾਰਜ ਨੇ, ਉਹਨਾਂ ਦੁਆਰਾ ਤੇ ਅਨੁਭਵ ਜੈਨ IPS ਅਫਸਰ, ਜਿਹੜੇ ਨਵੇਂ ASP ਸਾਹਿਬ ਆਏ ਨੇ ਬਠਿੰਡੇ ਜ਼ਿਲ੍ਹੇ 'ਚ, ਉਹਨਾਂ ਦੇ ਉਪਰਾਲਿਆਂ ਨਾਲ ਅੱਜ ਅਸੀਂ 106 ਦੇ ਕਰੀਬ ਜਿਹੜੇ ਮੋਬਾਈਲ ਫੋਨਸ ਲੋਕਾਂ ਦੇ ਗਵਾਚੇ ਹੋਏ ਸੀ ਬਠਿੰਡੇ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ, ਅਲੱਗ-ਅਲੱਗ ਸਬ ਡਿਵੀਜ਼ਨਸ ਦੇ, ਉਹਨਾਂ ਦੇ ਅਸੀਂ ਵਾਪਸ ਕਰ ਰਹੇ ਹਾਂ। ਇਹ ਜਿਹੜਾ ਪ੍ਰੋਸੀਜਰ ਹੈਗਾ, ਇਹ ਅਪ੍ਰੈਲ 2023 ਤੋਂ ਚੱਲ ਰਿਹਾ ਹੈ ਜ਼ਿਲ੍ਹੇ ਦੇ ਵਿੱਚ ਔਰ ਹੁਣ ਤੱਕ 450 ਦੇ ਕਰੀਬ ਮੋਬਾਈਲ ਫੋਨਸ ਜਿਹੜੇ ਨੇ ਉਹ ਲੋਕਾਂ ਦੇ ਵਾਪਸ ਕਰਵਾਏ ਜਾ ਚੁੱਕੇ ਹੈ। ਇਹਦੇ ਵਿੱਚ ਜੋ ਮੈਂ ਸਾਰਿਆਂ ਦੇ ਨੌਲੇਜ ਵਾਸਤੇ ਦੱਸਣਾ ਚਾਹੁੰਦਾ ਕਿ ਇੱਕ ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੁੰਦਾ ਹੈ, CEIR portal, ਤੇ ਜਦੋਂ ਵੀ ਕੋਈ ਵਿਅਕਤੀ ਸਾਂਝ ਕੇਂਦਰ ਦੇ ਵਿੱਚ ਆ ਕੇ ਦੱਸਦਾ ਕਿ ਉਹਦਾ ਮੋਬਾਈਲ ਜੋ ਹੈਗਾ ਕਿਤੇ ਮਿਸਪਲੇਸ ਹੋ ਗਿਆ ਜਾਂ ਗਵਾਚ ਗਿਆ ਹੈ ਜਾਂ ਜਿਹੜਾ ਹੈਗਾ ਉਹ ਤੋਂ ਕਿਤੇ ਕਈ ਵਾਰੀ ਛੁੱਟ ਜਾਂਦਾ ਹੈ ਜਾਂ ਚੋਰੀ ਹੋ ਜਾਂਦਾ ਹੈ, ਤਾਂ ਉਸ ਮੋਬਾਈਲ ਦੀ ਜਿਹੜੀ ਆਇਡੈਂਟੀਟੀ ਹੁੰਦੀ ਹੈ, ਜਿਹੜਾ IMEI number, ਉਹ ਅਸੀਂ ਜਿਹੜਾ ਹੈਗਾ ਪੋਰਟਲ ਤੇ ਜਦੋਂ ਰਜਿਸਟਰ ਕਰਦੇ ਹਾਂ ਤਾਂ ਉਹ ਤੋਂ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈ ਕਿ ਜਦੋਂ ਵੀ ਕਦੀ ਉਹ ਮੋਬਾਈਲ ਜਿਹੜਾ ਹੈਗਾ ਟਰੇਸ ਹੁੰਦਾ ਹੈ ਤਾਂ ਉਹਨੂੰ ਜਿਹੜਾ ਹੈਗਾ ਪੁਲਿਸ ਰਿਕਵਰ ਕਰਕੇ ਲਿਆਂਦੀ ਹੈ। ਇਹ ਜਿਹੜੀ ਇਹਨਾਂ ਦੀ ਮਿਹਨਤ ਹੈ, ਜਿਹਦੇ ਚ ਕਿ ਅੱਜ 106 ਮੋਬਾਈਲ ਇਹਨਾਂ ਨੇ ਵਾਪਸ ਕੀਤੇ ਨੇ, ਉਹ ਪਿਛਲੇ 3-4 ਮਹੀਨਿਆਂ ਦਾ ਜਿਹੜਾ ਇਹਨਾਂ ਦਾ ਜੋ ਵੀ ਇਨਫੋਰਮੇਸ਼ਨ ਸਾਂਝ ਕੇਂਦਰ ਤੇ ਅਲੱਗ-ਅਲੱਗ ਸਬ ਡਿਵੀਜ਼ਨਸ ਤੇ ਥਾਣਿਆਂ ਤੇ ਆਈ ਸੀ, ਉਹਨੂੰ ਜਿਹੜਾ ਹੈਗਾ ਇਹਨਾਂ ਨੇ ਤਫਤੀਸ਼ ਦੌਰਾਨ ਜਿਹੜਾ ਹੈਗਾ ਪੋਰਟਲ ਤੇ ਰਜਿਸਟਰ ਕਰਕੇ ਤੇ ਉੱਥੋਂ ਜਿਹੜਾ ਹੈਗਾ ਇਨਫੋਰਮੇਸ਼ਨ ਕਲੈਕਟ ਕਰਕੇ ਮੋਬਾਈਲਸ ਰਿਕਵਰ ਕੀਤੇ ਨੇ। ਤੇ ਅਪ੍ਰੈਲ 2023 ਤੋਂ ਲੈ ਕੇ ਹੁਣ ਤੱਕ ਲਗਭਗ 450 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਲੋਕਾਂ ਨੂੰ ਵਾਪਸ ਕੀਤੇ ਜਾ ਚੁੱਕੇ ਆ ਬਠਿੰਡਾ ਜ਼ਿਲ੍ਹੇ ਤੋਂ। ਪਿਛਲੇ ਮਹੀਨੇ ਮਾਨਸੇ ਦੇ ਜ਼ਿਲ੍ਹੇ ਦੇ ਵਿੱਚ ਵੀ ਜਿਹੜਾ ਹੈਗਾ 60 ਮੋਬਾਈਲ ਉਹਨਾਂ ਨੇ ਪਿਛਲੇ 3-4 ਮਹੀਨਿਆਂ ਦੀ ਜੋ ਵੀ ਇਨਫੋਰਮੇਸ਼ਨ ਉਹਨਾਂ ਕੋਲ ਆਈ ਸੀ, ਉਹਦੇ ਵਿੱਚ ਉਹਨਾਂ ਨੇ ਵਾਪਸ ਕੀਤੇ ਸੀਗੇ। ਸੋ ਇਹ ਜਿਹੜੀ ਹੈਗੀ ਜਾਣਕਾਰੀ ਜਿਹੜੀ ਹੈਗੀ ਹੈ, ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੇਣੀ ਜ਼ਰੂਰੀ ਸਮਝੀ ਜਾਂਦੀ ਹੈ ਕਿ ਜਦੋਂ ਵੀ ਉਹਨਾਂ ਦਾ ਕੋਈ ਮੋਬਾਈਲ ਮਿਸਪਲੇਸ ਹੁੰਦਾ ਹੈ, ਇੱਕ ਤਾਂ ਉਹ ਉਹਦੇ ਬਾਰੇ ਵਿੱਚ ਸਾਂਝ ਕੇਂਦਰ ਤੇ ਆ ਕੇ ਰਜਿਸਟਰ ਜ਼ਰੂਰ ਕਰਾਉਣ, ਸਾਨੂੰ ਉਹਦੇ ਬਾਰੇ ਚ ਇਨਫੋਰਮੇਸ਼ਨ ਦੇਣ। ਉਹਦੇ ਨਾਲ ਇੱਕ ਤਾਂ ਇਹ ਫਾਇਦਾ ਹੁੰਦਾ ਹੈ ਕਿ ਜੇਕਰ ਕੋਈ ਕ੍ਰਿਮੀਨਲ ਵਿਅਕਤੀ ਉਸ ਮੋਬਾਈਲ ਨੂੰ ਯੂਜ਼ ਕਰਦਾ ਹੈ ਤਾਂ ਉਹਨਾਂ ਦੀ ਲਾਇਬਿਲਟੀ ਜਿਹੜੀ ਹੈਗੀ ਹੈ ਨਹੀਂ ਬਣਦੀ। ਦੂਸਰਾ ਇਹ ਫਾਇਦਾ ਹੁੰਦਾ ਹੈ ਕਿ ਜਦੋਂ ਅਸੀਂ ਜਿਹੜਾ ਹੈਗਾ CEIR portal ਤੇ ਜਦੋਂ ਉਸ ਮੋਬਾਈਲ ਦੀ ਆਇਡੈਂਟੀਟੀ ਰਜਿਸਟਰ ਕਰਦੇ ਹਾਂ ਤਾਂ ਉਹ ਮੋਬਾਈਲ ਜਦੋਂ ਵੀ ਕਿਤੇ ਐਕਟੀਵੇਟ ਹੁੰਦਾ ਤਾਂ ਉਹ ਸਾਨੂੰ ਨੋਟੀਫਾਈ ਕਰਵਾ ਦਿੱਤਾ ਜਾਂਦਾ ਤੇ ਫਿਰ ਅਸੀਂ ਉਸ ਮੋਬਾਈਲ ਨੂੰ ਲੋਕੇਟ ਕਰ ਸਕਦੇ
ਸਰ, ਕਿੰਨੇ ਪੈਸੇ ਦੀ ਕੀਮਤ ਹੈ ਜੀ ਇਸ ਮੋਬਾਈਲਾਂ ਦੀ?
ਇਹਦੀ ਕੁੱਲ ਕੀਮਤ ਲਗਭਗ 17 ਲੱਖ ਦੇ ਕਰੀਬ ਜੋ ਦੱਸੀ ਗਈ ਹੈ। ਪ੍ਰੈਸ ਨੋਟ ਜਿਹੜਾ ਹੈਗਾ ਤੁਹਾਨੂੰ ਦੇ ਦਿੱਤਾ
ਸਰ, ਵੈਸੇ ਲੁੱਟ ਖੋਹ ਦੀ ਵਾਰਦਾਤਾਂ ਕਾਫੀ ਜਿਹੜਾ ਵੱਧਦੀਆਂ ਹੈਗੀਆਂ ਤੇ ਲੋਕਾਂ ਦੇ ਵਿੱਚ ਕਾਫੀ ਰੋਸ ਵੀ ਹੈਗਾ ਵੀ।
ਉਹਦੇ 'ਚ ਜਿਹੜਾ ਹੈਗਾ ਅਸੀਂ, ਤੁਸੀਂ ਦੇਖਿਆ ਹੋਣਾ ਕਿ ਨਾਈਟ ਚੈਕਿੰਗ ਜਿਹੜੀ ਹੈਗੀ ਆ, ਉਹਦੇ ਵਿੱਚ ਅਸੀਂ ਪਹਿਲੇ ਨਾਲੋਂ ਜ਼ਿਆਦਾ ਇਜ਼ਾਫਾ ਕੀਤਾ ਹੈ। ਰਾਤ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ, ਜਿਹੜੇ ਕਿ ਟ੍ਰਿਪਲ ਰਾਈਡਰਸ ਹੁੰਦੇ ਨੇ ਜਾਂ ਸ਼ੱਕੀ ਵਿਅਕਤੀ ਸਾਨੂੰ ਪਤਾ ਚੱਲਦੇ ਨੇ।
ਡੀ ਸਾਹਿਬ, ਜਿਹੜੇ ਇਹ ਮੋਬਾਈਲ ਫੜੇ ਨੇ, ਕੀ ਇਹ ਕਿਤੇ ਵਰਤੇ ਗਏ ਨੇ ਜਾਂ ਕੋਈ ਇਹਨਾਂ ਦੇ ਥਰੂ ਕੋਈ ਹੋਰ ਕੋਈ ਚੋਰ ਚਕਾਰ ਮਿਲੇ?
ਨਹੀਂ, ਦੇਖੋ, ਵਰਤੇ ਤਾਂ ਗਏ ਨੇ, ਪਰ ਕੋਈ ਵੀ ਕ੍ਰਿਮੀਨਲ ਕੋਈ ਇਹੋ ਜਿਹੀ ਐਕਟੀਵਿਟੀ ਸਾਡੇ ਨੋਟਿਸ 'ਚ ਨਹੀਂ ਆਈ, ਕਿਉਂਕਿ ਜਦੋਂ ਵੀ ਮੋਬਾਈਲ ਰਿਕਵਰ ਕੀਤਾ ਜਾਂਦਾ ਹੈ ਤਾਂ ਉਹ ਸਾਨੂੰ ਪਤਾ ਚੱਲ ਜਾਂਦਾ ਕਿ ਇਹ ਮੋਬਾਈਲ ਕਿਹੜਾ ਵਿਅਕਤੀ ਵਰਤ ਰਿਹਾ। ਔਰ ਜ਼ਿਆਦਾਤਰ ਕੀ ਹੁੰਦਾ ਹੈ ਕਿ ਜਦੋਂ ਵੀ ਆਪਾਂ ਆਪਣਾ ਮੋਬਾਈਲ ਕਿਸੇ ਜਗ੍ਹਾ ਤੇ ਭੁੱਲ ਜਾਂਦੇ ਹਾਂ ਤਾਂ ਜਿਹੜਾ ਦੂਸਰਾ ਵਿਅਕਤੀ ਜਿਹੜਾ ਕਿ ਉਹ ਮੋਬਾਈਲ ਚੱਕ ਲੈਂਦਾ, ਉਹ ਲਾਲਚ ਬਸ ਆ ਕੇ ਕਈ ਵਾਰੀ ਲੋਕੀ ਚੱਕ ਲੈਂਦੇ ਨੇ। ਤੇ ਇਹ ਇੱਕ ਉਪਰਾਲਾ ਜਿਹੜਾ ਹੈਗਾ, ਇਹਦੇ 'ਚ ਅਸੀਂ ਕੁਝ ਐਂ ਵੀ ਨਹੀਂ ਚਾਹੁੰਦੇ ਕਿ ਕਿਸੇ ਨੂੰ ਨਾਜਾਇਜ਼ ਜਿਹੜਾ ਹੈਗਾ ਹਰਾਸਮੈਂਟ ਹੋਵੇ। ਤੇ ਇਸ ਕਰਕੇ ਜਦੋਂ ਵੀ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਬਾਰੇ ਸਾਨੂੰ ਪਤਾ ਚੱਲਦਾ ਤਾਂ ਉੱਤੇ ਅਸੀਂ ਕਾਰਵਾਈ ਕਰਦੇ ਹਾਂ।
ਸਰ, ਇਹ ਕੋਈ ਦੁਕਾਨਦਾਰ ਤਾਂ ਨਹੀਂ ਸੀਗੇ ਕੋਈ ਐਸੇ ਵੀ ਜਿਹੜੇ ਲੈ ਲੈਂਦੇ ਨੇ, ਕਈ ਵਾਰੀ ਦੁਕਾਨਦਾਰ ਲਾਲਚ ਦੇ ਵਿੱਚ ਆ ਕੇ ਲੈ ਲੈਂਦੇ ਨੇ ਤੇ ਸਾਨੂੰ?
ਹੋ ਸਕਦਾ ਹੈਗਾ ਉਹਦੇ 'ਚ ਜਿਹੜੀ ਹੈਗੀ ਹੈ, ਪਰ ਜਿਹੜਾ ਐਂਡ ਰਿਜ਼ਲਟ ਇਹੀ ਹੈ ਕਿ ਜੇਕਰ ਕੋਈ ਵਿਅਕਤੀ ਇਸ ਚੀਜ਼ ਨੂੰ ਜਿਹੜਾ ਹੈਗਾ ਆਪਣੀ ਭੁੱਲ ਨੂੰ ਮੰਨ ਜਾਂਦਾ ਹੈ ਤੇ ਉਹ ਮੋਬਾਈਲ ਜਿਹੜਾ ਹੈਗਾ ਪੂਰਾ ਸਾਨੂੰ ਵਾਪਸ ਕਰ ਦਿੰਦਾ, ਤਾਂ ਅਸੀਂ ਜਿਹੜਾ ਹੈਗਾ ਉਹਦੇ 'ਚ ਨਰਮੀ ਦਾ ਰੁਖ ਅਪਣਾਉਂਦੇ ਹੋਏ।
ਕੋਈ ਇਹਨਾਂ ਦੇ ਵਿੱਚ FIR ਵਗੈਰਾ ਵੀ ਹੋਈਆਂ ਨੇ ਪਹਿਲਾਂ?
ਹਾਲੇ ਤੱਕ ਜੋ ਹੈਗਾ ਇੰਨੀ ਡਿਟੇਲ ਇਨਫੋਰਮੇਸ਼ਨ ਨਹੀਂ, ਕਿਉਂਕਿ ਮੇਰੇ ਕੋਲ ਜੋ ਇਨਫੋਰਮੇਸ਼ਨ ਆਈ ਹੈ ਕਿ ਅਪ੍ਰੈਲ 2023 ਤੋਂ ਇਹ ਪੋਰਟਲ ਸਟਾਰਟ ਹੋਇਆ ਹੈ ਤੇ ਉਹ ਤੋਂ ਲੈ ਕੇ ਹੁਣ ਤੱਕ ਰੈਗੂਲਰਲੀ ਜਿਹੜਾ ਹੈਗਾ ਲੋਕਾਂ ਨੂੰ ਮੋਬਾਈਲ ਜਿਵੇਂ ਜਿਹੜੇ ਹੈਗੇ ਵਾਪਸ ਕੀਤੇ ਜਾ ਰਹੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜ਼ਿਲ੍ਹਾ ਮਾਨਸੇ 'ਚ ਪਿਛਲੇ ਮਹੀਨੇ 60 ਮੋਬਾਈਲ ਜਿਹੜੇ ਹੈਗੇ ਉਹਨਾਂ ਨੇ ਲੋਕਾਂ ਨੂੰ ਵਾਪਸ ਕੀਤੇ ਐਸਐਸਪੀ ਮਾਨਸਾ ਨੇ। ਤੇ ਇਸ ਕਰਕੇ ਜਿਹੜਾ ਹੈਗਾ ਜਿਹੜੀ ਡਿਟੇਲ ਇਨਫੋਰਮੇਸ਼ਨ ਜੇ ਕੋਈ ਆਂਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ ਕਿ ਜੇਕਰ ਕੋਈ ਕ੍ਰਿਮੀਨਲ ਐਕਟੀਵਿਟੀ ਇਦਾਂ ਕਿਸੇ ਵੱਲੋਂ ਕੀਤੀ ਜਾਂਦੀ ਹੈ ਤਾਂ।
ਸਰ, ਜਿਸ ਤਰ੍ਹਾਂ
सबसे पहले किसी का मोबाइल गुमता है तो उसको पुलिस केंद्र, जो हमारे पुलिस स्टेशन है, वहाँ पर सांझ केंद्र बने हुए हैं, सारे पंजाब ਵਿੱਚ ये बने हुए हैं। वहाँ पे जाके एक कंप्लेंट होती है, उसको वो कंप्लेंट के थ्रू, एक नॉमिनल सी फीस होती है, वो कंप्लेंट के थ्रू उनको क्या करना होता है कि एक न्यू सिम लेनी होती है जो मोबाइल गुमा है उसमें डली हुई होती है, तो वो सिम फिर से री इशू करा के उसके थ्रू फिर वो कंप्लेंट एक रजिस्टर हो जाती है। तो जो भी व्यक्ति है जिसका ये मोबाइल गुमा गया है, उसको एक मोबाइल का बिल या फिर उसका जिसमें IMEI number मिल जाए, डिब्बा, तो बिल या डिब्बे में वो और एक आधार कार्ड की फ़ोटोकॉपी, ये दो चीज़ें ही लगती हैं। इसके थ्रू एक कंप्लेंट वहाँ पे रजिस्टर हो जाती है। इसके बाद, ये होने के बाद इस मोबाइल को CEIR portal, जो कि गवर्नमेंट ऑफ इंडिया का एक पोर्टल है, वो काफ़ी इफ़ेक्टिव पोर्टल है, उस पर रजिस्टर कर दिया जाता है। तो पुलिस के द्वारा सांझ केंद्र के थ्रू रजिस्टर करने से वो फ़ोन उस टाइम ब्लॉक हो जाता है और जैसे ही उसमें कोई भी न्यू सिम पड़ती है तो वो फ़ोन फिर से एक्टिव हो जाता है। और ये जो न्यू सिम डलते ही उसकी जो भी इन्फॉर्मेशन है वो पोर्टल पर अपडेट हो जाती है। तो उसके थ्रू हम उनको रीलोकेट करते हैं, जो सांझ केंद्र वाले हमारे मुलाजिम हैं, और वो रीलोकेट करके उनको फिर से रिकवर करके ये फ़ोन हम वापस करते हैं। अभी हमने पिछले ये करीब 8 दिन में सारे फ़ोन हमने रिकवर किए हैं। एक DIG sir और SSP ma'am की गाइडलाइन के थ्रू कि सारे एक इफ़ेक्टिव वे में स्पीड अप करके ये प्रोसेस हमने 7-8 दिन में मैक्सिमम से मैक्सिमम फ़ोन रिकवर करने का एक जो लक्ष्य रखा था, वो हमने 100 से ज़्यादा रिकवर करके किया है।
सर, कैसे लोग थे जिनसे मोबाइल ये छीने गए हैं या जिनके गुम हुए हैं, कैसे लोग थे ये?
ये आम आदमी ही होता है कि कई बार रेलवे स्टेशन पर जाते हैं, फ़ोन गिर गया या फिर जैकेट के जेब से गिर गया, कई प्रकार से कंप्लेंट लेकर आते हैं। तो आम आदमी ही हैं जिनके फ़ोन गिर जाते हैं। वो कई तरीके हो सकते हैं गिरने के, कोई बस में जा रहा था, फ़ोन भूल गया, या फिर कोई वॉक पे गिर गया, कई तरीके के ऐसे कुछ लोग ऐसे भी आ जाते हैं, बट सभी प्रकार के इसमें लोग होते हैं।
या छीन लेते हैं बहुत सारे।
सर, कई बार ना सोचते हैं सस्ता मोबाइल है, छोड़ो, रिपोर्ट क्या करनी, गया तो गया।
हाँ।
उसका नुकसान भी क्या है?
हाँ, ये इसका नुकसान जैसे अभी DIG sir ने भी बताया था कि यदि वो फ़ोन किसी भी क्रिमिनल एक्टिविटी में इन्वॉल्व होता है तो उसकी लायबिलिटी जिसका मोबाइल है उस पर भी आ जाती है। तो इसलिए कंप्लेंट करना बहुत ज़रूरी है कि आपका फ़ोन गुम हो गया है। और कंप्लेंट करने से दूसरा फ़ायदा ये है कि आपका फ़ोन मिल सकता है। अभी कुछ फ़ोन हमने सिर्फ 2 दिन में ही रिकवर करके दिए हैं। मतलब ये सांझ केंद्र की इफेक्टिवनेस है कि उन्होंने 2 दिन के अंदर ही वो फ़ोन रिकवर कर लिया है। और कुछ फ़ोन ऐसे हैं जो काफ़ी महंगे भी हैं, करीब एप्पल आईफोन है, कम से कम 8 से 10 आईफोन हमने रिकवर किए हैं ऐसे। तो ये फ़ायदे का सौदा है जो जिसका भी ये मोबाइल गुमता है। एक तो उनका फ़ोन वापस मिल सकता है, दूसरा कोई भी क्रिमिनल लाइबिलिटी जो बनती है उनकी, उससे भी वो मुक्त होते हैं कि क्योंकि उन्होंने कंप्लेंट की होती है। जी।